ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਚਾਰ ਤਾਂ ਬਾਈ ਕੋਲੇ ਬਾਈ ਝੋਟੀਆਂ ਨੇ ਔਸਰ, ਇੱਕ ਬਾਈ ਕੋਲੇ ਜਰਸੀ ਵੱਛੀ ਹੈਗੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਡਾਕਟਰ ਸਾਹਿਬ ਜੀ?
ਵਧੀਆ ਜੀ, ਤੁਸੀਂ ਦੱਸੋ ਠੀਕ ਹੋ? ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੋਗਾ, ਪਿੰਡ ਮੂੰ, ਨੇੜੇ ਛੋਟਾ ਛੀਨੇ ਵਾਲਾ, ਵੱਡਾ ਛੀਨੇ ਵਾਲਾ, ਧਨੇਰ ਤੇ ਗਹਿਲਾ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈਂਦਾ ਜੀ।
Mobile number?
95698 55819।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ ਆ, ਕਿੰਨੀ ਉਮਰ ਹੈ ਇਹਦੀ?
ਇਹ 2.5 ਸਾਲ ਦੇ ਕਰੀਬ ਹੋਊ ਬਾਈ।
ਠੀਕ ਆ ਬਾਈ।
ਹਾਂ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਬਈ ਰਿਕਾਰਡ ਆਪਾਂ ਨੂੰ ਕਿਸੇ ਦਾ ਨਹੀਂ ਪਤਾ ਹੈਗਾ।
ਓਕੇ।
ਹਾਂ, ਆਪਾਂ ਤਿੰਨੇ ਵੱਡੀਆਂ ਝੋਟੀਆਂ ਇੱਕੇ ਘਰੋਂ ਲਈਆਂ ਨੇ।
ਠੀਕ ਆ।
ਤੇ ਉਹ ਛੋਟੀਆਂ ਦੋ ਸੀ, ਇੱਕ ਵਿਕ ਗਈ। ਤੇ ਉਹ ਜਾਨੀ ਦੋ ਇੱਕ ਘਰੋਂ ਲਈਆਂ ਸੀਗੀਆਂ।
ਠੀਕ ਆ ਬਾਈ।
ਉਹ ਜਾਨੀ ਮੱਝਾਂ ਚੰਗੀਆਂ ਨੇ, ਪਰ ਰਿਕਾਰਡ ਆਪਾਂ ਨੂੰ ਕਿਸੇ ਦਾ ਨਹੀਂ ਪਤਾ।
ਉਹ ਝੋਟੀ ਚੰਗੀ ਬਹੁਤ ਆ ਬਾਈ।
ਹਾਂ, ਚੰਗੀ ਝੋਟੀ ਆ।
ਝੋਲੀ ਦਿਖਾ ਦੇ ਕਿਰਾਂ ਨੇੜੇ ਤੋਂ।
ਹਾਂ, ਝੋਲੀ ਬਹੁਤ ਸੋਹਣਾ, ਚਾਰ ਥਣ, ਲੰਮੇ ਲੰਮੇ ਥਣ ਆ ਪੂਰੇ ਵਧੀਆ।
ਚਾਰ ਥਣ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪਲੀ ਵੀ ਚੰਗੀ ਆ, ਫੇਸ ਬੜਾ ਚੰਗਾ, ਸਿੰਗ ਸੁੰਗ ਕਰਮ ਵਾਲੀ ਦਾ ਬਹੁਤ ਚੰਗਾ।
ਹਾਂ, ਆ ਸਿੰਘ ਸੁੰਗ ਹਰਿਆ ਪੂਰਾ ਰਿੰਗ ਸਿੰਘ ਆ ਛੋਟਾ ਜਨੀ।
ਹਾਂ, ਸਹੀ ਗੱਲ ਆ ਬਾਈ, ਪਲੀ ਵੀ ਚੰਗੀ ਆ ਨਾ, ਛੇਤੀ ਟੀਕਾ ਲੈ ਲੂ ਕਰਮ ਵਾਲੀ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਝੋਟੀ ਦੀ, ਛੇਤੀ ਟੀਕਾ ਲੈ ਲੂ,
ਹਾਂ ਹਾਂ, ਪਲੀ ਵੀ ਪੂਰੀ ਵਧੀਆ ਹੈਗੀ। ਹਾਂ ਹਾਂ, ਬਸ ਇਹਦਾ ਟੀਕੇ ਦੇ ਤਕਰੀਬਨ ਬਸ ਲਵੇ ਹੀ ਆ।
ਕਾਬਲ ਹੀ ਆ। ਲੈ ਬਈ ਸਿੰਗ ਦੀ ਬਣਤਰ ਬੜੀ ਵਧੀਆ ਵਧੀਆ ਬਈ, ਦੋਨੇ ਸਿੰਗ ਇੱਕੋ ਜਿਹਾ ਕਿ ਨਹੀਂ ਬਾਈ?
ਹਾਂ, ਛੋਟੀ ਜਿਹੀ ਬੂਥੀ ਆ ਪੂਰੀ, ਦੋਨੇ ਇੱਕੋ ਜਿਹੇ ਬਾਈ, ਪੂਰੇ ਵਧੀਆ ਰਿੰਗ ਸਿੰਘ ਆ ਪੂਰੇ ਟੌਪ ਦੇ।
ਕਿਆ ਬਾਤ ਆ ਬਾਈ। ਗੋਲ ਗੋਲ ਪਈ ਆ, ਪੂਰੀ ਰਾਜੀ ਆ, ਪਲੀ ਵੀ ਆ ਝੋਟੀ, ਥਣ ਝੋਲੀ ਚੰਗੀ ਆ।
ਹਾਂ,
ਮੁੱਲ ਕੀ ਆ ਵੀਰੇ? ਜਾਇਜ਼ ਆ।
ਇਹ ਵੀਰੇ ਆਪਣੇ ਮੁੱਲ ਨਾ ਸਾਰਿਆਂ ਦੇ ਜਾਇਜ਼ ਹੀ ਹੋਣਗੇ, ਬਸ ਇਹਦੇ ਵਿੱਚੋਂ ਮੰਨ ਕੇ ਚੱਲ ਕੋਈ ਵੀਰ ਸੋਚ ਸਮਝ ਕੇ ਫੋਨ ਲਾਵੇ, ਆਪਾਂ 40,000 ਦੀ ਦੇ ਦਾਂਗੇ।
ਠੀਕ ਆ ਬਾਈ, ਠੀਕ ਆ ਬਾਈ।
ਹਾਂ
40,000 ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਕੋਈ ਚੱਕਰ ਨਹੀਂ, ਮਾਨ ਤਾਨ ਮੌਕੇ ਤੇ ਹੋ ਜਾਊਗਾ, ਪਰ ਝੋਟੀ ਚੰਗੀ ਆ ਕਿ ਨਹੀਂ ਬਾਈ?
ਹਾਂ, ਝੋਟੀ ਕੁੱਲ ਮਿਲਾ ਕੇ ਜਾਨੀ ਪੂਰੀ ਚੰਗੀ ਆ।
ਹਾਂ, ਕੱਦ ਦੀ ਚੰਗੀ ਆ, ਥਣਾਂ ਦੀ ਚੰਗੀ ਆ, ਸਿੰਗ ਦੀ ਚੰਗੀ ਆ, ਸਾਫ ਸੁਥਰੀ ਝੋਟੀ ਆ ਬਾਈ।
ਹਾਂ ਹਾਂ, ਪੂਰੀ ਸਾਫ ਸੁਥਰੀ ਝੋਟੀ ਆ।
ਅੱਗੇ 2 ਨੰਬਰ ਤੇ। ਠੀਕ
ਹਾਂ, ਬਸ ਓਨੇ ਕੁ ਉਮਰ ਹੀ ਤਕਰੀਬਨ ਇਹਦੀ ਆ, 2.5 ਸਾਲ ਦੀ ਕਰੀਬ ਹੀ।
ਠੀਕ ਆ ਜੀ।
ਹਾਂ, ਤੇ ਇਹਦੀ ਵੀ ਝੋਲੀ ਝੋਲੀ ਦਿਖਾ ਦੇ, ਇਹ ਵੀ ਜਨੀ ਚੰਗੀ ਮਾਂ ਦੀ ਧੀ ਹੋਈ ਆ।
ਠੀਕ ਆ ਬਾਈ, ਝੋਲੀ ਨੇੜ ਤੋਂ ਚੈੱਕ ਕਰਵਾ ਰਹੇ ਬਈ। ਲੈ ਚਾਰ ਥਣ।
ਬਰੀਕ ਬਰੂਕ ਬਹੁਤ ਆ ਜਨੀ ਚਮੜੀ ਇਹਦੀ। ਚਾਰ ਥਣ ਹੋਣਗੇ ਸਾਰੀਆਂ ਦੇ।
ਫੇਸ ਬੜਾ ਚੰਗਾ, ਸਿੰਗ ਚੰਗਾ, ਕੱਦ ਇਹਦਾ ਵੀ ਚੰਗਾ, ਟੀਕਾ ਇਹ ਵੀ ਛੇਤੀ ਲੈ ਲੂ ਹਨਾ ਬਾਈ?
ਹਾਂ, ਬਸ ਟੀਕੇ ਤੇ ਤਾਂ ਤਕਰੀਬਨ ਇਹ ਦੋਨੇ ਤਾਂ ਬਸ 2 ਮਹੀਨਿਆਂ ਨੂੰ ਤਿਆਰ ਹੀ ਆ, ਤੇ ਉਹ ਹਜੇ ਬਸ ਮੰਨ ਕੇ ਚੱਲ 2-4 ਮਹੀਨੇ ਰੁੱਕ ਕੇ ਲੈ ਲੂਗੀ।
ਸਹੀ ਆ ਬਾਈ। ਸਹੀ ਆ ਬਾਈ।
ਇਹ ਤਾਂ ਜਨੀ ਬਸ ਦੋਨੇ ਤਿਆਰ ਹੀ ਆ ਟੀਕੇ ਦੇ ਤਕਰੀਬਨ।
ਬਾਕੀ ਸਾਫ ਸੁਥਰੀਆਂ ਝੋਟੀਆਂ ਨੇ ਯਾਰ, ਸਿੰਗ ਸੁੰਗ ਚੰਗਾ ਹਨਾ, ਕੁਆਲਿਟੀ ਚੰਗੀ ਆ।
ਹਾਂ, ਸਾਫ ਸੁਥਰੀਆਂ ਨੇ ਬਿਲਕੁਲ।
ਝੋਟੀ ਇਹ ਵੀ ਬਹੁਤ ਚੰਗੀ ਆ ਬਾਈ।
ਰਿੰਗ ਸਿੰਗੀ ਇਹਦਾ ਗਾ, ਬੂਥੀ ਬਾਥੀ ਬਹੁਤ ਸੋਹਣੀ ਹੈ ਜਨੀ।
ਹਾਂ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਦੋਨੇ ਸਿੰਗ ਇੱਕੋ ਜਿਹਾ, ਨਾਲੋਂ ਹੀ ਮੋੜੇ ਵੇ ਕਰਮ ਵਾਲੀ ਨੇ।
ਹਾਂ, ਨਾਲੋਂ ਪੂਰੇ ਮੁੜਦੇ ਆ ਰਿੰਗ ਸਿੰਗ।
ਕਿਆ ਬਾਤ ਆ ਬਾਈ। ਇਹਦਾ ਮੁੱਲ ਵੀਰੇ ਜਾਇਜ਼ ਆ, ਮਾਨਤਾਨ ਹੋ ਜੂ।
ਇਹਦਾ ਵੀ 40 ਹੀ ਆ ਵੀਰੇ। ਹਾਂ, ਕਰ ਦਾਂਗੇ, ਕਰ ਦਾਂਗੇ।
ਠੀਕ ਆ ਬਾਈ, 40,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਝੋਟੀ ਚੰਗੀ ਆ, ਕੱਦ ਕਾਠ ਵਾਲੀ ਆ, ਥਣ ਝੋਲੀ ਵੀ ਚੰਗੀ ਆ ਬਾਈ।
ਅੱਗੇ ਵੀਰੇ 3 ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਆ?
ਇਹ ਤਕਰੀਬਨ 2 ਕੁ ਸਾਲ ਦੀ ਆ।
ਓਕੇ।
ਹਾਂ।
ਠੀਕ ਆ ਬਾਈ।
ਤੇ ਇਹ ਆਪਾਂ ਤਿੰਨੇ ਇੱਕੇ ਘਰੋਂ ਲਈਆਂ ਹੋਈਆਂ ਨੇ। ਝੋਲੀ ਝਾਲੀ ਇਹਦੇ ਜਮਾ ਜੈਡ ਬਲੈਕ ਕੱਟੀ ਆ ਕੋਈ ਇਹ।
ਪੂਛ ਜਮਾ ਹਨਾ ਬਲੈਕ।
ਹਾਂ, ਜਮਾ ਬਲੈਕ ਸਾਰੇ ਕੱਟੇ ਜਣੀ।
ਫੇਸ, ਸਿੰਗ, ਝੋਲੀ ਦਿਖਾ ਦੇ।
ਹਾਂ, ਝੋਲੀ ਵੀ ਪੂਰੀ ਟੌਪ ਦੀ ਹੈ ਇਹਦੀ।
ਕੱਦ ਵੀ ਚੰਗਾ, ਇਹ ਥੋੜਾ ਜਿਹਾ ਰੋਕ ਕੇ ਸੀਮਨ ਲੈ ਲੂ ਹਨਾ ਬਾਈ।
ਹਾਂ, ਲੈ।
ਲੈ ਕਿਆ ਖੋਲ ਦੇ, ਇਹਨੂੰ ਵੀ ਤੋਰ ਕੇ ਦਿਖਾ ਦਈਏ।
ਚਾਰ ਹੀ ਥਣ ਇਹਦੇ ਵੀ ਪੂਰੇ।
ਝੋਟੀਆਂ ਸਾਰੀਆਂ ਹੀ ਚੰਗੀਆਂ ਨੇ।
ਝੋਟੀਆਂ ਬਸ ਇੱਕ ਦੂਜੀ ਤੋਂ ਟੌਪ ਹੀ ਆ ਪੂਰੀ ਜਣੀ।
ਬਾਕੀ ਮੁੱਲ ਬਾਈ ਦੇ ਜਾਇਜ਼ ਆ।
ਹਾਂ।
ਖਿੱਚ ਕੇ ਮੁੱਲ ਰੱਖਿਆ, ਕੋਈ ਬਾਹਲੇ ਮੁੱਲ ਨਹੀਂ ਰੱਖੇ ਬਾਈ। ਬਾਕੀ ਪਲੀਆਂ ਪਈਆਂ ਨੇ ਹੁਣ।
ਪਲੀਆਂ ਹੀ ਪਈਆਂ ਇਹ ਤਾਂ ਯਾਰ, ਬਸ ਜੇ ਤਿੰਨੇ ਇਕੱਠੇ ਹੀ ਲਿਜਾਣੀਆਂ ਹੋਏ ਕਿਸੇ ਨੇ ਤਾਂ ਬਸ ਸਮਝ ਲੈ ਵੀ 6 ਮਹੀਨਿਆਂ ਨੂੰ।
ਸਹੀ ਗੱਲ।
ਬਸ ਤਿੰਨੇ ਗੱਭਣਾਂ ਹੋਣ ਵਾਲੀਆਂ ਹੀ ਨੇ, ਸਮਝ ਲੈ।
ਕੋਈ ਬਾਹਲੀ ਸਮਾਈ ਨਹੀਂ।
ਹਾਂ ਹਾਂ, ਉਹ ਤਾਂ ਦੋਨੇ 2-2 ਮਹੀਨੇ ਹੀ।
ਸਹੀ ਗੱਲ ਆ ਬਾਈ।
ਤੇ ਲੈਣੀ ਆ ਬਸ 4 ਮਹੀਨੇ ਰੁਕ ਕੇ ਸੀਮਨ ਲੈ ਲੂ ਲੈ।
ਸਹੀ ਆ ਬਾਈ, ਸਹੀ ਆ। ਇਹਦਾ ਮੁੱਲ ਫਿਰ ਜਾਇਜ਼ ਆ?
ਇਹਦਾ ਮੁੱਲ ਤਾਂ 40 ਚੱਲ, ਜੋ ਮਾਣ ਤਾਣ ਵਧੀਆ ਕਰ ਦਾਂਗੇ ਜਣੀ। ਉਹੋ ਜਿਹੀ ਇਹ ਝੋਟੀ ਦੀ ਕੁਆਲਿਟੀ ਟੌਪ ਦੀ ਹੈ ਸਾਰੇ ਨਾਲੋਂ।
ਕੁਆਲਿਟੀ ਚੰਗੀ ਆ, ਸਹੀ ਆ ਬਾਈ।
ਹਾਂ।
ਮੁੱਲ
ਜੇ ਕੋਈ ਤਿੰਨੇ ਜਣੀਆਂ ਇਕੱਠੀਆਂ ਲੈਂਦਾਗਾ, ਫੇਰ ਆਪਾਂ 1.10 ਦੀਆਂ ਦੇ ਦਾਂਗੇ।
ਹਾਂਜੀ, 1.10 ਦੀਆਂ ਦੇ।
ਹਾਂ ਹਾਂ।
ਠੀਕ ਆ। ਤਿੰਨੋਂ ਝੋਟੀਆਂ ਬਾਈ ਕਹਿੰਦਾ 1,10,000 ਦੀਆਂ ਦੇ ਦਿਆਂਗੇ। ਵਧੀਆ ਮਾਣ ਤਾਣ ਚਲੋ ਹੋਰ ਵੀ ਹੋ ਜਾਊਗਾ ਮੌਕੇ ਤੇ, ਪਰ ਝੋਟੀਆਂ ਚੰਗੀਆਂ ਨੇ। ਅੱਗੇ ਬਈ ਆ ਗਈ ਕੱਟੀ, ਇਹਦੀ ਕਿੰਨੀ ਉਮਰ ਆ?
ਇਹਦੀ ਮੰਨ ਕੇ ਚੱਲ ਯਾਰ ਸਵਾ ਕੁ ਸਾਲ ਦੀ ਉਮਰ ਹੋਊਗੀ।
ਸਵਾ ਸਾਲ ਦੀ ਆ।
ਹਾਂ, ਸਾਲ ਹੋਵੇ ਬਸ ਇੰਨੇ ਕੁ ਦੇ ਨੇ।
ਨੇੜੇ ਤੇੜੇ ਜੀ।
ਹਾਂ ਹਾਂ, ਬਸ ਸਾਲ ਤੋਂ ਮਹੀਨਾ ਖੰਡ ਵੱਧ ਹੋਊਗੀ ਬਸ।
ਫੇਸ ਦੀ ਹਾਂ, ਉਮਰ ਛੋਟੀ ਆ, ਉਸ ਹਿਸਾਬ ਨਾਲ ਗਰੋਥ ਚੰਗੀ ਆ ਬਈ।
ਉਹ ਪਲੀ ਪੁਲੀ ਵੀ ਚੰਗੀ ਹੈ ਇਹ ਵੀ ਜਣੀ।
ਇਹਦਾ ਕੀ ਮੁੱਲ ਆ ਜਾਇਜ਼?
ਇਹਦਾ ਮੁੱਲ 12,000 ਆ, ਕੋਈ ਗੱਲ ਨਹੀਂ, ਦੇ ਦਾਂਗੇ ਕੋਈ।
12,000 ਰੁਪਏ।
ਹਾਂ ਹਾਂ।
ਮਾਣ ਤਾਣ ਹੋ ਜੂਗਾ?
ਹਾਂ ਹਾਂ, ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨਹੀਂ।
12,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਅੱਗੇ ਆ ਗਈ ਜਰਸੀ ਵੱਛੀ।
ਅੱਗੇ ਜਰਸੀ ਵੱਛੀ ਆ, ਇਹ 6 ਮਹੀਨੇ ਦੀ ਆ, ਮੰਨ ਕੇ ਚੱਲ 6 ਮਹੀਨਿਆਂ ਦੀ ਹੋ ਗਈ ਇਹ।
ਓਕੇ।
ਹਾਂ, 6 ਮਹੀਨਿਆਂ ਦੀ ਵੱਛੀ ਆ ਇਹ। ਤੇ ਜਰਸੀ ਆ ਹੈ ਪੰਜਾਬ ਵਾਲੀ, ਉਹ ਕੋਈ ਵੀਰ ਛੋਟੀ ਦੀ ਨਾ ਮੰਨੇ।
ਠੀਕ ਆ ਬਾਈ।
ਹਾਂ, ਇਹ ਆਪਾਂ ਪਿੰਡੋਂ ਹੀ ਲਈ ਆ।
ਕਿੰਨਾ ਕੁ ਰਿਕਾਰਡ ਆ ਵੈਸੇ ਪਤਾ?
ਇਹਦਾ ਸੀਗਾ 20-21 ਲੀਟਰ ਮਾਂ ਥੱਲੇ ਦੁੱਧ ਦੇ।
ਠੀਕ ਆ ਬਾਈ।
ਹਾਂ, ਆਪਣੇ ਪਿੰਡ ਹੀ ਆਪਾਂ ਵੱਛੀ ਵੀ, ਮਾਂ ਵੀ ਦਿਖਾ ਦਾਂਗੇ ਜੇ ਕਿਸੇ ਨੇ ਦੇਖਣੀ ਹੋਵੇ।
ਵੱਛੀ ਚੰਗੀ।
ਹਾਂ, ਚੰਗੀ ਵੱਛੀ ਦੀ ਹੈ ਜਾਨੀ, ਵਧੀਆ ਕੱਦ ਕਾਠ ਸੀ ਇਹਦੀ ਮਾਂ ਦਾ। ਹਾਂ।
ਇਹ ਕਿੰਨੇ ਦੀ ਦੇ ਦੋਗੇ ਬਾਈ?
ਇਹ 5500 ਦੀ ਦੇ ਦਾਂਗੇ ਵੀਰੇ।
ਮਾਣ ਤਾਣ ਹੋ ਜੂ?
ਕਰ ਦਾਂਗੇ, ਕਰ ਦਾਂਗੇ, ਕੋਈ ਗੱਲ ਨੀ।
5500 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਣ ਤਾਣ ਜ਼ਰੂਰ ਹੋ ਜੂ। ਝੋਲੀ ਦੇਖੋ ਬਾਈ, ਝੋਲੀ ਬਹੁਤ ਚੰਗੀ ਹੈ।
ਝੋਲੀ ਤਾਂ ਇਹਦੀ ਬਾਹਲੀ ਵਧੀਆ ਵੀਰੇ, ਹਾਂ।
ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਪਿਆ ਹੈਗਾ, ਜਿਵੇਂ ਉਮਰ ਆ ਹਜੇ ਤਾਂ।
ਸਹੀ ਆ।
ਝੋਲੀ ਬਹੁਤ ਵਧੀਆ ਬਣਾਈ ਵੀ ਆ।
ਤੇ ਨਗ ਸੀ ਭਰਾ ਕੋਲੇ ਪੰਜ, ਪੰਜ ਹੀ ਦਿਖਾਤੇ ਵੀ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।